ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਣ ਸਿੰਘ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਬਰਗਾੜੀ ਤੋਂ ਨਾਲ ਹੀ ਇਹ ਪਿੰਡ ਰਹਿ ਜਾਂਦਾ ਦੋਸਤੋ। ਸਿੱਧੀ ਸੜਕ ਰਣ ਸਿੰਘ ਵਾਲਾ ਹੋ ਕੇ ਅੱਗੇ ਜੈਤੋ ਨੂੰ ਜਾਂਦੀ ਹੈ। ਦੋਨਾਂ ਇਹਨਾਂ ਕਸਬਿਆਂ ਜਾਂ ਸ਼ਹਿਰਾਂ ਦੇ ਸੰਨ 'ਚ ਇਹ ਪਿੰਡ ਆਉਂਦਾ। ਰਣ ਸਿੰਘ ਵਾਲਾ ਪਿੰਡ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਹਾਂ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ ਖੇਤੀਬਾੜੀ ਦੇ ਨਾਲ ਨਾਲ। ਅੱਜ ਇਹਨਾਂ ਨੇ ਤਿੰਨ ਜਰਸੀ ਨਸਲ ਦੀਆਂ ਵਹਿੜਾਂ ਵਿਕਾਊ ਕੀਤੀਆਂ। ਇੱਕ ਛੋਟੀ ਵੱਛੀ ਹੈ ਦੋਸਤੋ, ਛੋਟੀ ਉਮਰ ਦੀ ਹੈ, ਤੇ ਦੋ ਵੱਛੀਆਂ ਜਿਹੜੀਆਂ ਉਹ ਵੱਡੇ ਕੱਦ ਕਾਠ 'ਚ, ਜਿਨ੍ਹਾਂ 'ਚੋਂ ਇੱਕ ਗੱਭਣ ਚੈੱਕ ਪਾਸ ਵੀ ਹੈ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜੀ ਵਹਿੜ ਤੁਹਾਨੂੰ ਇਹਨਾਂ 'ਚੋਂ ਜਚੂਗੀ ਉਹਦੀ ਤਸੱਲੀ ਤੁਸੀਂ ਕਰੋਗੇ। ਖਾਸ ਕਰਕੇ ਜਿਹੜੀ ਗੱਭਣ ਵੱਛੀ ਹੈ ਉਹਨੂੰ ਤੁਸੀਂ ਇੱਥੋਂ ਹੀ ਚੈੱਕ ਪਾਸ ਕਰਾ ਕੇ ਲਿਜਾਇਓ, ਬਾਅਦ 'ਚ ਆਪਸ ਵਿੱਚ ਦੋਵਾਂ ਧਿਰਾਂ 'ਚ ਕੋਈ ਫਰਕ ਨਹੀਂ ਪੈਂਦਾ। ਆਓ ਡਿਟੇਲ ਪੁੱਛੀਏ, ਫਿਰ ਇਹਨਾਂ ਨੂੰ ਆਪਾਂ ਤੋਰਦੇ ਹਾਂ। ਵੀਰ ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ ਬਈ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਜੀ ਪਵਨਵੀਰ ਸਿੰਘ ਹੈ, ਪਿੰਡ ਆਪਣਾ ਰਣ ਸਿੰਘ ਵਾਲਾ।
ਠੀਕ ਹੈ ਪਵਨਵੀਰ ਬਾਈ, ਅੱਜ ਤਿੰਨ ਵੱਛੀਆਂ ਵੇਚਣ ਲੱਗੇ ਹੋ, ਘਰ ਦੀਆਂ ਹੀ ਇਹ ਆਪਣੇ ਤਿੰਨ?
ਘਰ ਦੀ ਹੀ ਆਪਣੇ।
ਜਿਹੜੀ ਇਹ ਪਹਿਲੇ ਨੰਬਰ ਤੇ ਵੱਛੀ, ਇਹ ਦੰਦੋਂ ਕਿਵੇਂ ਆ?
ਇਹ ਦੰਦੋਂ ਚੌਗੀ ਹੋ ਗਈ ਤੇ ਇਹ ਚੌਥਾ ਮਹੀਨਾ ਇਹਨੂੰ ਲੱਗਿਆ ਵਾ, ਤਿੰਨਾਂ ਤੋਂ ਉੱਪਰ ਗੱਭਣਾ, ਚੈੱਕ ਪਾਸ ਆ ਬੱਚੀ।
ਠੀਕ ਹੈ, ਚੈੱਕ ਪਾਸ ਹੋ ਗਈ ਹੈ, ਜਿਹਨੇ ਲਿਜਾਣੀ ਕਰਾ ਸਕਦਾ ਇਹ ਕਿ?
ਹਾਂਜੀ, ਚੈੱਕ ਪਾਸ ਆ ਜੀ। ਹਾਂਜੀ ਹਾਂਜੀ ਕਰਾ ਸਕਦੇ ਜੀ। ਇਹ ਲੀਓ ਬੋਲ ਦੀ ਹੈ ਜੀ ਆਪ।
ਠੀਕ ਹੈ, ਤੇ ਸੀਮਨ ਕਿਹੜਾ ਲੱਗਿਆ?
ਸੀਮਨ ਇਹਦੇ ਲੱਗਿਆ ਵੀ ਚਾਲੀ ਇੱਕ ਅਠੱਤੀ ਲੱਗਿਆ ਵਾ।
ਠੀਕ ਹੈ, ਅੱਛਾ, ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਜੀ ਆਪਾਂ ਫੋਨ 'ਤੇ ਹੀ ਕਰਾਂਗੇ, ਚਾਚਾ ਜੀ ਘਰੇ ਹੈ ਨਹੀਂ ਸੀਗੇ ਤੇ ਉਹਨਾਂ ਲਈ ਗੱਲ ਹੋਊਗੀ।
ਅੱਛਾ, ਠੀਕ ਠੀਕ ਹੈ, ਉਹਨਾਂ ਨਾਲ ਸਿੱਧੀ ਫੋਨ ਤੇ ਗੱਲ ਹੋ ਜੂ।
ਹਾਂਜੀ ਹਾਂਜੀ।
ਖੋਲੀ ਇਹਨੂੰ। ਸੋ ਦੋਸਤੋ, ਦੰਦ ਮੈਂ ਵੀ ਦੇਖੇ ਵੇ ਆ, ਦੋ ਦੰਦ ਕੰਪਲੀਟ ਹੈ ਤੇ ਚੌਕ ਵਾਲਿਆਂ ਚੋਂ ਇੱਕ ਦੰਦ ਚੱਕਿਆ ਹੋਇਆ, ਦੂਜਾ ਦੰਦ ਜਿਹੜਾ ਹਜੇ ਉਹ ਸਿੱਟਿਆ ਨਹੀਂਗਾ ਵੱਛੀ ਨੇ, ਮਤਲਬ ਹੋਣੀ ਚੌਗੀ ਹੋਈ ਹੈ। ਇਹ ਤਿੰਨਾਂ ਮਹੀਨਿਆਂ ਤੋਂ ਉੱਤੇ ਗੱਭਣ ਹੈ, ਚੌਥਾ ਲੱਗਾ ਹੋਇਆ ਹੈ। ਸ਼ੁਰੂ 'ਚ ਮੈਂ ਵੀ ਕਹਿਤਾ ਸੀ ਤੇ ਬਾਈ ਨੇ ਵੀ ਤੁਹਾਨੂੰ ਦੱਸਤਾ ਵੀ ਜਿਹੜਾ ਵੀਰ ਲਿਜਾਣੀ ਚਾਹੁੰਦਾ ਵੱਛੀ ਉਹ ਚੈੱਕ ਪਾਸ ਕਰਵਾ ਸਕਦਾ। ਰੇਟ ਇਸ ਵੀਰ ਦੇ ਚਾਚਾ ਜੀ ਦੀ ਦੱਸਣਗੇ, ਉਹ ਆਪ ਅਚਾਨਕ ਕੰਮ ਪੈ ਗਿਆ ਰਿਸ਼ਤੇਦਾਰੀ 'ਚ ਤੇ ਉਹ ਚਲੇ ਗਏ, ਜਿਹਦੇ ਕਰਕੇ ਰੇਟ ਫੋਨ ਦੇ ਉੱਤੇ ਹੀ ਰੱਖ ਲਏ, ਕਿਉਂਕਿ ਵੈਸੇ ਤਾਂ ਪਤਾ ਹੀ ਹੁੰਦਾ ਵੀ ਕੀ ਮੁੱਲ ਕਰਨਾ, ਪਰ ਜਿਹਦੀ ਰਾਏ ਹੋ ਜਾਂਦੀ ਹੈ, ਜੇ ਉਹ ਇੱਥੇ ਹੁੰਦੇ ਤਾਂ ਉਹਨਾਂ ਨਾਲ ਰਾਏ ਕਰਕੇ ਰੇਟ ਉਸ ਹਿਸਾਬ ਤੇ ਰੱਖਿਆ ਜਾਂਦਾ। ਸੋ ਹੁਣ ਉਹਨਾਂ ਨਾਲ ਤੁਸੀਂ ਸਿੱਧੀ ਗੱਲ ਕਰ ਲਓਗੇ। ਤਿੰਨਾਂ ਮਹੀਨਿਆਂ ਤੋਂ ਉੱਤੇ ਗੱਭਣ ਚੈੱਕ ਪਾਸ ਹੈ, ਚਾਰ ਹੀ ਥਣ ਆ ਦੱਸੋ ਇਹਦੇ। ਸੀਮਨ ਦੀ ਡਿਟੇਲ ਸਾਰੀ ਤੁਹਾਨੂੰ ਵੀਰ ਨੇ ਦੱਸ ਹੀ ਦਿੱਤੀ ਹੈ, ਜਿਹੜਾ ਸੀਮਨ ਇਹਦੇ ਲੱਗਾ ਜਾਂ ਜਿਹੜੇ ਦੀ ਆਪ ਹੈ। ਇਹ ਤੋਂ ਬਿਨਾਂ ਇੱਕ ਹੋਰ ਵੱਛੀ ਵਿਕਾਊ ਹੈ। ਇਹ ਦੰਦੋਂ ਕਿਵੇਂ ਵੱਛੀ,
ਇਹ ਦੰਦੋਂ ਖੀਰੀ ਹੈ ਜੀ ਆਪਣੀ।
ਗੱਭਣ ਹੋਈ ਜਾਂ ਨਹੀਂ ਹਜੇ?
ਇਹਦਾ ਜੀ ਕੱਲ੍ਹ ਆਪਾਂ ਟੀਕਾ ਭਰਾਤਾ, ਉਹ ਹੈਗਾ ਜੀ ਜਰਸੀ ਦੇ ਜੋਸ਼ ਦਾ ਟੀਕਾ।
ਠੀਕ ਹੈ, ਕਿਹੜੇ ਬੁੱਲ ਦਾ ਲੱਗ ਹੈ? ਠੀਕ ਹੈ, ਆਪ ਇਹ ਕਿਹੜੇ ਦੀ ਹੈ?
ਆਪ ਇਹ ਹੈਗੀ ਜੀ ਪੰਜਾਹ ਜ਼ੀਰੋ ਬਾਹਠ ਦੀ।
ਠੀਕ ਹੈ, ਤੋਰੀ ਬਈ।
ਤੇ ਬਾਕੀ ਇਹ ਡਾਕਟਰ ਕਹਿੰਦੇ ਸੌ ਪਰਸੈਂਟ ਰਹੂਗੀ, ਪਹਿਲਾਂ ਆਪਾਂ ਇੱਕ ਹੀਟ ਲੰਘਾ ਦਿੱਤੀ ਸੀਗੀ।
ਠੀਕ ਹੈ ਠੀਕ ਹੈ। ਸੋ ਦੋਸਤੋ, ਦੰਦੋਂ ਖੀਰੀ ਹੈ, ਪੰਜਾਹ ਜ਼ੀਰੋ ਬਾਹਠ ਦੀ ਬਾਈ ਕਹਿੰਦਾ ਹੈ ਤੇ ਕੱਲ ਏ ਆਈ ਹੋਈ ਹੈ। ਮਸਤੇਵੇਂ ਦਾ ਜਿਹੜਾ ਆਮ ਤੌਰ ਤੇ ਪਸ਼ੂ ਹਵਾਨਾ ਜਿਹਾ ਬਣਾ ਜਾਂਦੇ, ਉਸ ਤਰ੍ਹਾਂ ਇਹਨੇ ਹਵਾਨਾ ਥੋੜੀ ਲੇਵਟੀ ਬਣਾਈ ਵੀ ਹੈ।
ਬਾਕੀ ਇਹ ਦੰਦੋਂ ਖੀਰੀ ਆ, ਦੰਦ ਵੀਡੀਓ 'ਚ ਵੀ ਤੁਹਾਨੂੰ ਕੋਸ਼ਿਸ਼ ਕਰ ਲੈਂਦੇ ਹਾਂ, ਦਿਖਾ ਦਿੰਦੇ ਹਾਂ। ਬਾਕੀ ਮੈਂ ਦੰਦ ਇਹਦੇ ਦੇਖੇ ਵੇ ਆ, ਪਰ ਤੁਹਾਨੂੰ ਵੀਡੀਓ 'ਚ ਕਨਫਰਮ ਕਰ ਦਿਆਂਗੇ। ਵੱਡੇ ਕੱਦ ਕਾਠ ਦੀ ਹੈ। ਇਹ ਦੋਨੇ ਹੀ ਵੱਛੀਆਂ ਸੋਹਣੀ ਹਾਈਟ ਦੀਆਂ। ਇੱਕ ਬੇਨਤੀ, ਜਦੋਂ ਵੱਛੀਆਂ ਦੀ ਵੀਡੀਓ ਬਣਾਉਣਾ, ਹੁਣ ਇਹ ਗੱਲ ਐਡ ਕਰਿਆ ਕਰਾਂਗੇ ਵੀ ਤੁਸੀਂ ਖੁਰਨੀ ਤੋਂ ਅੰਦਾਜ਼ਾ ਲਾਇਆ ਕਰੋ ਪਸ਼ੂ ਦੀ ਹਾਈਟ ਦਾ, ਕਿੰਨੀ ਕੁ ਉੱਚੀ ਲੰਬੀ ਵੱਛੀ ਜਾਂ ਤੁਹਾਨੂੰ ਲੱਗਦੀ ਹੁੰਦੀ ਹੈ। ਜਿਵੇਂ ਇਹ ਖੁਰਨੀ ਦੋ ਕੁ ਫੁੱਟ ਦੀ ਹੈ ਤੇ ਇਹਦੇ ਤੋਂ ਉੱਤੇ ਤੁਸੀਂ ਇਹਨਾਂ ਦੀ ਹਾਈਟ ਦੇਖ ਸਕਦੇ ਹੋ। ਦੋਨੇ ਵੱਛੀਆਂ ਸੋਹਣੀ ਹਾਈਟ 'ਚ ਹੈ। ਦੰਦ ਤੁਹਾਨੂੰ ਬਾਅਦ 'ਚ ਦਿਖਾਵਾਂਗੇ, ਇੱਕ ਛੋਟਾ ਬੱਚਾ ਵੀ ਵੇਚਣਾ।
ਇਹ ਛੇ ਮਹੀਨੇ ਦੀ।
ਠੀਕ ਹੈ, ਕਿਹੜੇ ਥਾਂ?
ਇਹ ਵੀ ਡੈਨਮਾਰਕ ਟੀਕੇ ਦੀ।
ਠੀਕ ਹੈ,
ਇਹਦੀ ਮਾਂ ਨੇ ਸੋਲਾਂ ਸਤਾਰਾਂ ਕਿਲੋ ਪਹਿਲਾਂ ਦੁੱਧ ਕੱਢਿਆ।
ਠੀਕ ਹੈ
ਇਹਨਾਂ ਵੱਛੀਆਂ ਦੀ ਵੀ ਉਹਦੀ ਮਾਂ ਨੇ ਬਾਈ ਕਿਲੋ ਦੁੱਧ ਕੱਢਿਆ, ਜਿਹੜੀ ਉਹ ਵੱਡੀ ਵੱਛੀ ਗੱਭਣ।
ਭਾਈ, ਠੀਕ ਹੈ,
ਤੇ ਦੋਵੇਂ ਸਾਰੇ ਪਸ਼ੂ ਚੰਗੇ ਰਵੇ ਦੀ ਆ।
ਠੀਕ ਹੈ, ਤੋਰ ਦੇ। ਸੋ ਦੋਸਤੋ, ਛੇ ਕੁ ਮਹੀਨੇ ਉਮਰ ਹੈ ਇਸ ਵੱਛੀ ਦੀ। ਢਾਂਚਾ ਤੁਸੀਂ ਦੇਖ ਲਓ, ਨਸਲ ਜਰਸੀ ਪਿਓਰ। ਲਿਆ ਬਈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਤਿੰਨ ਨਗ ਇਸ ਵੀਰ ਕੋਲ ਵਿਕਾਊ ਸੀ। ਇਹਦੇ ਦੰਦ ਦਿਖਾ ਦਈਏ। ਦੰਦ ਤੁਹਾਨੂੰ ਦੋਨਾਂ ਵੱਛੀਆਂ ਦੇ ਦੋਸਤੋ ਵੀਡੀਓ 'ਚ ਹੀ ਕਨਫਰਮ ਕਰ ਦਿੰਨੇ ਆ ਤਾਂ ਕਿ ਤੁਹਾਨੂੰ ਆਉਣਾ ਸੌਖਾ ਰਹੇ। ਇਹ ਖੀਰੀ ਵੱਛੀ ਹੈ ਤਾਂ ਦੰਦ ਦੇਖ ਸਕਦੇ ਹੋ। ਠੀਕ ਹੈ ਬਾਈ, ਖੀਰੇ ਦੀ ਨਿਸ਼ਾਨੀ ਇਹ ਹੁੰਦੀ ਹੈ ਵੀ ਜੜ ਹੇਠੋਂ ਬਰੀਕ ਰਹਿੰਦੀ ਹੈ, ਉੱਤੋਂ ਦੰਦ ਚੌੜਾ ਹੁੰਦਾ। ਹੁਣ ਤੁਹਾਨੂੰ ਦੋਂਦੀ ਵੱਛੀ ਜਿਹਨੇ ਇੱਕ ਦੰਦ ਚੱਕਿਆ ਤੁਹਾਨੂੰ ਦੱਸਿਆ ਸੀ, ਉਹ ਵੀ ਦਿਖਾ ਦਿੰਨੇ ਆ। ਇਹਦੇ ਵੀ ਦੰਦ ਤੁਸੀਂ ਦੇਖ ਲਓ। ਠੀਕ ਹੈ ਬਾਈ, ਸੋ ਦੋ ਦੰਦ ਕੰਪਲੀਟ ਹੈ ਤੇ ਤੀਜਾ ਦੰਦ ਚੌਗ ਵਾਲਾ ਜਿਹੜਾ ਦੰਦ ਉਹ ਚੱਕ ਰਹੀ ਹੈ। ਸੋ ਫਿਲਹਾਲ ਇਹ ਤਿੰਨ ਨਗ ਵਿਕਰੀ ਵਾਲੇ ਸੀ, ਤੁਸੀਂ ਆ ਕੇ ਤਸੱਲੀ ਕਰਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।